ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਹਰਪਾਲ ਸਿੰਘ ਦੁਆਰਾ ਲਿਖੀ ਗਈ ਕਹਾਣੀ ਔਲਾਦ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜਦ ਦਫਾ ਹੋ ਕਿਤੇ ਮਰ ਜਾ ਕੇ, ਬਾਲਣ ਲਿਆ ਕੇ ਫੂਕ ਦੂੰ ਤੈਨੂੰ। ਗੁੱਸੇ ਨਾਲ ਭਰੇ ਹੋਏ ਰਮੇਸ਼ ਨੇ ਆਪਣੇ ਸੱਤਰ ਸਾਲ ਦੇ ਬਜ਼ੁਰਗ ਪਿਤਾ ਕੇਵਲ ਰਾਮ ਨੂੰ ਘਸੀਟ ਕੇ ਘਰੋਂ ਬਾਹਰ ਕੱਢ ਮਾਰਿਆ ਤੇ ਦਰਵਾਜ਼ਾ ਲਗਾ ਲਿਆ। ਕੇਵਲ ਰਾਮ ਨੇ ਆਸਾ-ਪਾਸਾ ਦੇਖਿਆ, ਰਾਤ ਦੇ ਗਿਆਰਾਂ ਵਜੇ ਸਨ। ਦਸੰਬਰ ਦਾ ਮਹੀਨਾ, ਧੁੰਦ ਨਾਲ ਚਾਰੇ ਪਾਸੇ ਸੰਨਾਟਾ ਪਸਰਿਆ ਸੀ। ਕੇਵਲ ਰਾਮ ਰੋ ਰਿਹਾ ਸੀ। ਉਸਨੇ ਉੱਠ ਕੇ ਮਸਾਂ ਕੱਪੜੇ ਝਾੜੇ, ਕੁਝ ਦੇਰ ਬਾਹਰ ਖੜ੍ਹ ਰਿਹਾ। ਹੌਲੀ-ਹੌਲੀ ਦਰਵਾਜ਼ਾ ਖੜਕਾਇਆ, ਪਰ ਅੰਦਰੋਂ ਕੋਈ ਨਾ ਬੋਲਿਆ। ਅੰਦਰਲੀ ਲਾਈਟ ਬੰਦ ਹੋ ਗਈ। ਕੇਵਲ ਰਾਮ ਨੇ ਆਪਣੇ ਅੱਥਰੂ ਪੂੰਝੇ ਤੇ ਹੌਲੀ-ਹੌਲੀ ਲੰਗੜਾਉਂਦਾ ਹੋਇਆ ਸਾਹਮਣੇ ਬਣੇ ਮੰਦਰ ਦੇ ਬਰਾਂਡੇ ਤੇ ਲੱਗੇ ਬੈਂਚ ਤੇ ਜਾ ਕੇ ਬੈਠ ਗਿਆ। ਆਂਢ ਗੁਆਂਢ ਦੇ ਘਰ ਦੀਆਂ ਲਾਈਟਾਂ ਵੀ ਜਗੀਆਂ, ਪਰ ਕੋਈ ਬਾਹਰ ਨਾ ਆਇਆ। ਅਸਲ 'ਚ ਕੇਵਲ ਰਾਮ ਨਾਲ ਇਹ ਬਦਸਲੂਕੀ ਕੋਈ ਪਹਿਲੀ ਵਾਰੀ ਨਹੀਂ ਸੀ ਹੋਈ। ਉਸ ਦਾ ਇਕਲੌਤਾ ਪੁੱਤ ਰਮੇਸ਼ ਕਈ ਵਾਰ ਉਸ ਨਾਲ ਕੁੱਟਮਾਰ ਕਰ ਚੁੱਕਿਆ ਸੀ, ਉਸ ਨੂੰ ਘਰੋਂ ਕੱਢ ਚੁੱਕਿਆ ਸੀ। ਰਮੇਸ਼ ਨਸ਼ੇ ਦਾ ਆਦੀ ਸੀ। ਕੇਵਲ ਰਾਮ ਦੀ ਘਰਵਾਲੀ ਦੀ ਮੌਤ ਹੋਈ ਨੂੰ ਅਜੇ ਇੱਕ ਸਾਲ ਹੋਇਆ ਸੀ ਕਿ ਰਮੇਸ਼ ਦੀ ਘਰਵਾਲੀ ਵੀ ਰਮੇਸ਼ ਨੂੰ ਛੱਡ ਕੇ ਚਲੀ ਗਈ। ਉਹ ਉਸ ਨਾਲ ਵੀ ਰੋਜ਼ ਸ਼ਰਾਬ ਪੀ ਕੇ ਕੁੱਟਮਾਰ ਕਰਦਾ। ਕੇਵਲ ਰਾਮ ਦੀ ਜ਼ਿੰਦਗੀ ਇਸ ਵਕਤ ਨਰਕ ਸੀ। ਨਾ ਰੋਟੀ ਦਾ ਕੋਈ ਹੀਲਾ, ਨਾ ਰਹਿਣ ਨੂੰ ਛੱਤ। ਕੁਝ ਦੇਰ ਕੇਵਲ ਰਾਮ ਮੰਦਰ ਦੇ ਬਾਹਰ ਬਰਾਂਡੇ 'ਚ ਬੈਠਾ ਰਿਹਾ। ਉਹ ਠੰਡ ਨਾਲ ਕੰਬ ਰਿਹਾ ਸੀ। ਇੰਨੇ ਨੂੰ ਮੰਦਰ ਦੇ ਗੇਟ ਦਾ ਛੋਟਾ ਬੂਹਾ ਖੁੱਲ੍ਹਿਆ ਤੇ ਉੱਥੋਂ ਮੰਦਰ ਦਾ ਮੇਨ ਪੁਜਾਰੀ ਨਿਕਲਿਆ। ਇਹ ਸੀ ਪੰਡਿਤ ਅਸ਼ੋਕ ਚੰਦ, ਜੋ ਕਿ ਕੇਵਲ ਰਾਮ ਦੇ ਬਚਪਨ ਦਾ ਸਾਥੀ ਸੀ। ਉਹ ਆਇਆ ਤੇ ਬੋਲਿਆ, ਕੇਵਲ ਅੱਜ ਕੀ ਹੋਇਆ? ਕੇਵਲ ਨੇ ਉਸ ਵੱਲ ਦੇਖਿਆ ਪਰ ਕੁਝ ਨਾ ਬੋਲਿਆ। ਉਹ ਰੋਂਦਾ ਰੋਂਦਾ ਚੁੱਪ ਕਰ ਗਿਆ। ਚੱਲ ਆ ਜਾ ਅੰਦਰ, ਬਹੁਤ ਠੰਡ ਹੈ, ਉਸਨੇ ਲੋਈ ਕੇਵਲ ਰਾਮ ਨੂੰ ਦਿੰਦੇ ਹੋਏ ਕਿਹਾ। ਪੰਡਿਤ ਅਸ਼ੋਕ ਵੀ ਬਜ਼ੁਰਗ ਸੀ। ਉਸਨੇ ਹੌਲੀ-ਹੌਲੀ ਕੇਵਲ ਰਾਮ ਨੂੰ ਉਠਾ ਕੇ ਅੰਦਰ ਲੈ ਗਿਆ ਤੇ ਅੰਦਰ ਕਮਰੇ 'ਚ ਜਾ ਕੇ ਉਸ ਨੂੰ ਬੈੱਡ ਤੇ ਪਾ ਦਿੱਤਾ, ਰਜਾਈ ਵੀ ਦੇ ਦਿੱਤੀ। ਕੇਵਲ ਹਜੇ ਵੀ ਕੰਬੀ ਜਾ ਰਿਹਾ ਸੀ। ਰੋਟੀ ਖਾਧੀ ਕਿ ਨਹੀਂ? ਕਿੱਥੋਂ ਖਾਧੀ ਹੋਣੀ ਆ? ਪੰਡਿਤ ਅਸ਼ੋਕ ਨੇ ਆਪਣੇ ਕਿਸੇ ਚੇਲੇ ਨੂੰ ਆਵਾਜ਼ ਲਗਾਈ ਤੇ ਉਹ ਰੋਟੀ ਪਾ ਕੇ ਲਿਆਇਆ। ਉਸਨੇ ਬੜੇ ਪਿਆਰ ਨਾਲ ਤੇ ਧੱਕੇ ਨਾਲ ਕੇਵਲ ਰਾਮ ਨੂੰ ਰੋਟੀ ਖਿਲਾਈ। ਕੇਵਲ ਨੇ ਵੀ ਬੜੀ ਮੁਸ਼ਕਿਲ ਬੁਰਕੀਆਂ ਆਪਣੇ ਗਲੇ 'ਚੋਂ ਲੰਘਾਈਆਂ। ਜਿੱਦਾਂ ਕਿੱਦਾਂ ਰਾਤ ਲੰਘੀ ਤੇ ਅਗਲੀ ਸਵੇਰ ਹੋਈ। ਪੰਡਿਤ ਅਸ਼ੋਕ ਨੇ ਜਦ ਤੜਕੇ ਉੱਠ ਕੇ ਦੇਖਿਆ ਤਾਂ ਕੇਵਲ ਰਾਮ ਬਿਸਤਰੇ ਤੇ ਹੈ ਨਹੀਂ ਸੀ। ਉਸਨੇ ਸਾਰੇ ਮੰਦਰ 'ਚ ਪਤਾ ਕਰਵਾਇਆ, ਪਰ ਕੇਵਲ ਰਾਮ ਕਿਤੇ ਵੀ ਨਹੀਂ ਸੀ ਮਿਲਿਆ। ਪੰਡਿਤ ਅਸ਼ੋਕ ਨੇ ਸੋਚਿਆ ਕਿ ਸ਼ਾਇਦ ਆਪਣੇ ਘਰ ਚਲਾ ਗਿਆ ਹੋਵੇਗਾ, ਕਿਉਂਕਿ ਪਹਿਲਾਂ ਵੀ ਅਕਸਰ ਇਸੇ ਤਰ੍ਹਾਂ ਹੁੰਦਾ ਆਇਆ ਹੈ।
ਕੇਵਲ ਰਾਮ ਸਟੇਸ਼ਨ ਤੇ ਆ ਕੇ ਬੈਠ ਗਿਆ। ਉਹ ਭੁੱਖਾ ਭਾਣਾ ਉਦਾਸ ਜਿਹੇ ਚਿਹਰੇ ਨਾਲ ਪਤਾ ਨਹੀਂ ਕਦੋਂ ਦਾ ਆਉਂਦੀਆਂ ਜਾਂਦੀਆਂ ਟ੍ਰੇਨਾਂ ਨੂੰ ਦੇਖਦਾ ਰਿਹਾ। ਹਜ਼ਾਰਾਂ ਲੋਕ ਲੰਘ ਰਹੇ ਸੀ, ਸਭ ਆਪਣੀ ਆਪਣੀ ਮੰਜ਼ਿਲ ਤੇ ਜਾਣ ਲਈ ਕਾਹਲੇ ਸੀ। ਕਿਸੇ ਨੂੰ ਕੋਈ ਮਤਲਬ ਨਹੀਂ ਸੀ ਕਿਸੇ ਨਾਲ। ਕੇਵਲ ਰਾਮ ਪੁਰਾਣੀਆਂ ਯਾਦਾਂ 'ਚ ਖੋ ਗਿਆ ਕਿ ਮੈਂ ਇੱਕ ਵਾਰ ਉਸਨੇ ਆਪਣੇ ਬੇਟੇ ਰਮੇਸ਼ ਨੂੰ ਛੋਟੇ ਹੁੰਦੇ ਸਿਗਰਟ ਪੀਂਦੇ ਫੜ ਲਿਆ ਤੇ ਉਸਦੇ ਥੱਪੜ ਮਾਰ ਦਿੱਤਾ ਸੀ। ਉਸਦੀ ਘਰਵਾਲੀ ਉਸ ਨਾਲ ਕਿੰਨਾ ਲੜੀ ਸੀ ਤੇ ਰਮੇਸ਼ ਗੁੱਸੇ ਹੋ ਕੇ ਘਰੋਂ ਭੱਜ ਗਿਆ ਸੀ। ਕਿੰਨਾ ਚਿਰ ਉਸਨੇ ਸ਼ਹਿਰ 'ਚ ਲੱਭਿਆ ਤੇ ਬਾਅਦ 'ਚ ਉਹ ਇਸੇ ਸਟੇਸ਼ਨ ਤੋਂ ਲੱਭਾ ਸੀ। ਉਹ ਮਸਾਂ-ਮਸਾਂ ਰਮੇਸ਼ ਨੂੰ ਮਨਾ ਕੇ ਘਰ ਲੈ ਕੇ ਗਏ, ਪਰ ਅੱਜ ਇੰਨੀ ਮਾਰ ਖਾਣ ਤੋਂ ਬਾਅਦ ਵੀ ਉਸਨੂੰ ਕੋਈ ਮਨਾਉਣ ਨਹੀਂ ਆਇਆ, ਨਾ ਹੀ ਕੋਈ ਉਸਨੂੰ ਲੱਭਣ ਆਇਆ। ਕੇਵਲ ਰਾਮ ਸੋਚੀਂ ਪੈ ਗਿਆ ਕਿ ਮਾਂ-ਬਾਪ ਬੱਚਿਆਂ ਲਈ ਕੀ ਨਹੀਂ ਕਰਦੇ, ਪਰ ਬੱਚੇ ਮਾਂ-ਬਾਪ ਦਾ ਸਭ ਕੀਤਾ ਕਰਾਇਆ ਭੁੱਲ ਜਾਂਦੇ ਨੇ। ਚਾਚਾ, ਉਹ ਚਾਚਾ। ਕੇਵਲ ਰਾਮ ਇੱਕਦਮ ਵਾਪਸ ਅੱਜ ਦੇ ਦਿਨ 'ਚ ਆ ਗਿਆ। ਉਸਨੇ ਦੇਖਿਆ ਇਹ ਉਸਦੇ ਗਵਾਂਢੀ ਦਾ ਮੁੰਡਾ ਰਾਜ ਹੈ, ਜੋ ਕਿ ਸ਼ਹਿਰੋਂ ਵਾਪਸ ਆਇਆ ਸੀ। ਕੀ ਹੋਇਆ ਚਾਚਾ, ਇੰਨੀ ਠੰਡ 'ਚ ਇੱਥੇ ਬੈਠੇ ਹੋ? ਬਸ ਬੇਟੇ ਕੁਝ ਨਹੀਂ, ਕਿਸੇ ਨੇ ਆਉਣਾ ਸੀ, ਉਸਦੀ ਉਡੀਕ ਕਰ ਰਿਹਾ ਸੀ। ਕੇਵਲ ਰਾਮ ਨੇ ਆਪਣਾ ਦਰਦ ਲੁਕਾਉਂਦਿਆਂ ਕਿਹਾ। ਪਰ ਰਾਜ ਨੂੰ ਪਤਾ ਸੀ ਕਿ ਕੇਵਲ ਇੱਥੇ ਕਿਉਂ ਬੈਠਾ ਹੈ। ਉਸਨੇ ਵੀ ਜ਼ਾਹਿਰ ਨਾ ਹੋਣ ਦਿੱਤਾ। ਕੇਵਲ ਨੇ ਹਲਕੀ ਜਿਹੀ ਲੋਈ ਲਈ ਹੋਈ ਸੀ, ਜੋ ਕਿ ਉਸਦੇ ਮੰਦਰ ਵਾਲੇ ਦੋਸਤ ਨੇ ਉਸਨੂੰ ਦਿੱਤੀ ਸੀ। ਚਲੋ ਕੋਈ ਨਾ, ਆ ਜੈਕਟ ਪਾਓ, ਠੰਡ ਲੱਗ ਜੂ। ਤੁਸੀਂ ਤਾਂ ਬੂਟ ਵੀ ਨਹੀਂ ਪਾਏ, ਚਲੋ ਘਰ ਚੱਲਦੇ ਹਾਂ। ਰਾਜ ਨੇ ਕੋਸ਼ਿਸ਼ ਕੀਤੀ ਕਿ ਕੇਵਲ ਨੂੰ ਆਪਣੇ ਨਾਲ ਲੈ ਜਾਵੇ, ਪਰ ਕੇਵਲ ਨੇ ਉਸ ਦੀ ਗੱਲ ਨਾ ਮੰਨੀ। ਉਹ ਕਹਿੰਦਾ, ਮੇਰੇ ਪੈਰ 'ਚ ਇਨਫੈਕਸ਼ਨ ਆ, ਤਾਂ ਬੂਟ ਨਹੀਂ ਪਾਏ ਮੈਂ। ਰਾਜ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਕੇਵਲ ਅੱਜ ਵਾਪਸ ਘਰ ਜਾਣ ਦੇ ਮੂਡ 'ਚ ਨਹੀਂ ਸੀ। ਉਸ ਦਾ ਦਿਲ ਟੁੱਟ ਚੁੱਕਾ ਸੀ। ਉਹ ਇੱਥੋਂ ਦੂਰ ਚਲਾ ਜਾਣਾ ਚਾਹੁੰਦਾ ਸੀ ਜਾਂ ਮਰ ਜਾਣਾ ਚਾਹੁੰਦਾ ਸੀ। ਰਾਜ ਵਰਗਾ ਕਾਬਿਲ ਲੜਕਾ ਦੇਖ ਕੇ ਇੱਕ ਵਾਰ ਕੇਵਲ ਨੂੰ ਆਪਣੀ ਕਿਸਮਤ ਨਾਲ ਸ਼ਿਕਵਾ ਜਿਹਾ ਵੀ ਹੋਇਆ ਕਿ ਆਖਿਰ ਉਸ ਨੂੰ ਰੱਬ ਨੇ ਅਜਿਹੀ ਔਲਾਦ ਕਿਉਂ ਨਹੀਂ ਦਿੱਤੀ। ਰਾਜ ਅਣਮੰਨੇ ਜਿਹੇ ਮਨ ਨਾਲ ਉੱਥੋਂ ਚਲਾ ਗਿਆ, ਪਰ ਸਾਹਮਣੇ ਟੀ ਸਟਾਲ ਵਾਲੇ ਨੂੰ ਆਪਣਾ ਨੰਬਰ ਦੇ ਗਿਆ ਕਿ ਲੋੜ ਪੈਣ ਤੇ ਉਸ ਨੂੰ ਫੋਨ ਕਰ ਲਵੇ ਉਹ। ਟ੍ਰੇਨ ਆਈ। ਅਖੀਰ ਕੇਵਲ ਦੇ ਮਨ 'ਚ ਪਤਾ ਨਹੀਂ ਕੀ ਆਇਆ, ਉਹ ਟ੍ਰੇਨ ਤੇ ਚੜ੍ਹ ਗਿਆ। ਟੀ ਸਟਾਲ ਵਾਲਾ ਵੀ ਆਪਣੇ ਧਿਆਨ 'ਚ ਸੀ। ਕੇਵਲ ਜਾ ਕੇ ਇੱਕ ਸੀਟ ਤੇ ਬੈਠ ਗਿਆ। ਉੱਥੇ ਨਾਲ ਹੀ ਇੱਕ ਦੋ ਸਾਲ ਦਾ ਬੱਚਾ ਸੀ। ਉਸ ਦੀ ਮਾਂ ਨੇ ਆਪਣੇ ਪਤੀ ਨੂੰ ਫੜਾਉਂਦਿਆਂ ਕਿਹਾ ਕਿ ਧਿਆਨ ਰੱਖਿਓ ਕਾਕੇ ਦਾ, ਮੈਂ ਹੁਣੇ ਆਈ। ਉਸ ਨੂੰ ਸੁਣਦੇ ਸਾਰ ਕੇਵਲ ਨੂੰ ਯਾਦ ਆ ਗਿਆ ਕਿ ਉਸ ਦੀ ਘਰਵਾਲੀ ਨੇ ਵੀ ਉਸ ਨੂੰ ਮਰਦੇ ਹੋਏ ਇਹੀ ਕਿਹਾ ਸੀ ਕਿ ਰਮੇਸ਼ ਦਾ ਧਿਆਨ ਰੱਖਣਾ, ਤੇ ਹੁਣ ਉਹ ਆਪਣੇ ਬੇਟੇ ਨੂੰ ਛੱਡ ਕੇ ਜਾ ਰਿਹਾ ਹੈ।
ਉਹ ਇੱਕਦਮ ਉੱਠਿਆ ਤੇ ਟ੍ਰੇਨ ਚੱਲਣ ਵਾਲੀ ਸੀ। ਕੇਵਲ ਦੀ ਸੋਚ ਦੇ ਘੋੜੇ ਦੌੜ ਰਹੇ ਸੀ। ਉਹ ਉਤਰ ਜਾਵੇ ਜਾਂ ਟ੍ਰੇਨ 'ਚ ਬੈਠਾ ਰਹੇ। ਕਸ਼ਮਕਸ਼ 'ਚ ਸੀ। ਜਦ ਤੱਕ ਕੇਵਲ ਫੈਸਲਾ ਲਿਆ ਕਿ ਉਹ ਟ੍ਰੇਨ ਤੋਂ ਉਤਰ ਜਾਵੇ, ਟ੍ਰੇਨ ਚੱਲ ਪਈ ਸੀ। ਲੋਕ ਟ੍ਰੇਨ 'ਚ ਚੜ੍ਹਦੇ ਜਾ ਰਹੇ ਸਨ। ਭੀੜ ਭੜੱਕਾ ਇੱਕਦਮ ਵੱਧ ਗਿਆ ਸੀ। ਕੇਵਲ ਚਾਹ ਕੇ ਵੀ ਉਤਰ ਨਾ ਸਕਿਆ। ਆਖਿਰ ਉਹ ਤਾਕੀ ਦੇ ਨਾਲ ਵਾਲੀ ਸੀਟ ਤੇ ਬੈਠ ਗਿਆ। ਠੰਡ ਨਾਲ ਠੁਰ-ਠੁਰ ਕਰਦਾ ਉਹ ਆਪਣੇ ਪੁਰਾਣੇ ਦਿਨ ਯਾਦ ਕਰਨ ਲੱਗਾ। ਮੁਬਾਰਕ ਹੋਵੇ, ਬੇਟਾ ਹੋਇਆ ਹੈ। ਨਰਸ ਦੀ ਇਹ ਗੱਲ ਉਸ ਨੂੰ ਯਾਦ ਆ। ਅੱਜ ਵੀ ਉਹ ਖੁਸ਼ੀ ਨਾਲ ਉਛਲ ਪਿਆ ਸੀ। ਦਰਅਸਲ ਜਦੋਂ ਕੇਵਲ ਦਾ ਵਿਆਹ ਹੋਇਆ ਸੀ, ਉਸ ਦੀ ਜ਼ਿੰਦਗੀ 'ਚ ਬਹਾਰ ਆਈ ਸੀ। ਉਹ ਕਿੰਨੇ ਖੁਸ਼ ਸੀ। ਉਸ ਦੇ ਮਾਂ-ਬਾਪ ਨੂੰ ਕਿੰਨਾ ਚਾਅ ਸੀ। ਕੇਵਲ ਵੀ ਆਪਣੇ ਮਾਤਾ-ਪਿਤਾ ਦਾ ਅੱਗੇ ਘਰ ਪੁੱਤਰ ਸੀ। ਜਦੋਂ ਉਸ ਦੀ ਪਤਨੀ ਗਰਭਵਤੀ ਹੋਈ ਤੇ ਅਜੇ ਛੇ ਮਹੀਨੇ ਹੋਏ ਸੀ, ਉਹ ਫਿਸਲ ਕੇ ਗਿਰ ਗਈ। ਉਸ ਦੇ ਕਰਕੇ ਉਹਨਾਂ ਦਾ ਉਹ ਪਹਿਲਾ ਬੱਚਾ ਬਚ ਨਹੀਂ ਸਕਿਆ। ਡਾਕਟਰਾਂ ਨੇ ਸਾਫ਼ ਕਹਿ ਦਿੱਤਾ ਸੀ ਕਿ ਅਗਲੀ ਵਾਰ ਅਗਰ ਗਰਭਵਤੀ ਹੁੰਦੀ ਹੈ ਤਾਂ ਜਾਨ ਨੂੰ ਖਤਰਾ ਹੈ। ਪਰ ਔਲਾਦ ਲਈ ਉਹਨਾਂ ਕੋਈ ਡਾਕਟਰ, ਕੋਈ ਰੱਬ ਦਾ ਦਰ ਨਹੀਂ ਛੱਡਿਆ। ਜਿੱਥੇ ਨਹੀਂ ਜੀ ਜਾਣਾ ਉੱਥੇ ਵੀ ਗਏ। ਮਾਂ-ਬਾਪ ਆਪਣੀ ਔਲਾਦ ਲਈ ਕੀ ਕੁਝ ਨਹੀਂ ਕਰਦੇ। ਕੇਵਲ ਕਦੋਂ ਇਹ ਸੋਚਦਾ ਬੇਹੋਸ਼ ਹੋ ਗਿਆ ਤੇ ਸੀਟ ਤੋਂ ਡਿੱਗ ਪਿਆ, ਉਸ ਨੂੰ ਵੀ ਨਾ ਪਤਾ ਲੱਗਾ। ਜਦ ਉਸਨੇ ਅੱਖ ਖੋਲ੍ਹੀ ਤਾਂ ਉਹ ਹਸਪਤਾਲ ਸੀ। ਹਾਂਜੀ ਬਾਪੂ ਜੀ, ਕਿੱਦਾਂ ਤੁਸੀਂ ਠੀਕ ਹੋ? ਘਬਰਾਓ ਨਾ, ਤੁਹਾਨੂੰ ਮੈਂ ਲੈ ਕੇ ਆਇਆ ਇੱਥੇ। ਇਹ ਇੱਕ ਸਰਦਾਰ ਬੰਦਾ ਸੀ ਜਿਸ ਨੇ ਚਿੱਟਾ ਕੁੜਤਾ ਪਜਾਮਾ ਪਾਇਆ ਸੀ। ਕੇਵਲ ਬੁਖਾਰ ਨਾਲ ਤਪ ਰਿਹਾ ਸੀ। ਮੈਂ ਐਨ ਜੀ ਓ ਚਲਾਉਣਾ ਬਾਪੂ ਜੀ, ਥੋੜ੍ਹਾ ਕਾਇਮ ਹੋ ਜਾਓ ਤੇ ਦੱਸੋ ਕਿੱਥੇ ਜਾਣਾ ਤੁਸੀਂ, ਤੁਹਾਨੂੰ ਘਰ ਛੱਡ ਆਈਏ। ਇੰਨੀ ਠੰਡ 'ਚ ਨਾ ਕੋਈ ਗਰਮ ਕੱਪੜਾ, ਨਾ ਕੋਈ ਬੂਟ ਜੁਰਾਬਾਂ। ਕੇਵਲ ਕੁਝ ਨਾ ਬੋਲ ਪਾਇਆ, ਬਸ ਹੱਥ ਜੋੜੇ ਤੇ ਅੱਖਾਂ 'ਚੋਂ ਹੰਝੂ ਆ ਗਏ। ਸਤਵੀਰ ਸਿੰਘ ਇਹੀ ਨਾਂ ਸੀ ਉਸ ਚੌਂਤੀ ਕੁ ਸਾਲ ਦੇ ਗੁਰਸਿੱਖ ਨੌਜਵਾਨ ਦਾ। ਉਹ ਸਮਝ ਗਿਆ ਸੀ ਕਿ ਬਾਪੂ ਮੁਸੀਬਤ ਦਾ ਮਾਰਿਆ ਹੈ। ਉਹਨਾਂ ਕੋਲ ਤਾਂ ਰੋਜ਼ਾਨਾ ਇਹੋ ਜਿਹੇ ਕੇਸ ਆਉਂਦੇ ਰਹਿੰਦੇ ਹਨ। ਕੇਵਲ ਦੀ ਕਿਸਮਤ ਚੰਗੀ ਸੀ ਕਿ ਸਤਵੀਰ ਵੀ ਉਸੇ ਟ੍ਰੇਨ 'ਚ ਸੀ। ਅਗਲੇ ਦਿਨ ਉਹ ਕੇਵਲ ਨੂੰ ਲੈ ਕੇ ਆਪਣੇ ਆਸ਼ਰਮ ਪਹੁੰਚੇ ਆਸਰਾ। ਉੱਥੇ ਕੇਵਲ ਵਰਗੇ ਕਿੰਨੇ ਹੀ ਐਸੇ ਬਜ਼ੁਰਗ ਸਨ ਜਿਨ੍ਹਾਂ ਨੂੰ ਉਹਨਾਂ ਦੀ ਔਲਾਦ ਨੇ ਛੱਡ ਦਿੱਤਾ ਸੀ। ਹੌਲੀ-ਹੌਲੀ ਕੇਵਲ ਦਾ ਦਿਲ ਉੱਥੇ ਲੱਗ ਗਿਆ। ਉਹ ਪੜ੍ਹਿਆ ਲਿਖਿਆ ਸੀ। ਆਸ਼ਰਮ ਦੀ ਕਾਫੀ ਜ਼ਿੰਮੇਵਾਰੀ ਹੁਣ ਹੱਥ ਕੇਵਲ ਹੀ ਦੇ ਹੀ ਸੀ। ਸਮਾਂ ਬੀਤਦਾ ਗਿਆ। ਕਈ ਵਾਰ ਕੇਵਲ ਨੇ ਆਪਣੇ ਪੁੱਤ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸਨੇ ਕੋਈ ਗੱਲ ਨਾ ਸੁਣੀ। ਕੇਵਲ ਹੁਣ ਬਸ ਇਸ ਆਸ਼ਰਮ ਜੋਗਾ ਹੀ ਰਹਿ ਗਿਆ। ਵੀਹ ਸਾਲ ਬੀਤ ਗਏ ਸੀ ਤੇ ਕੇਵਲ ਦੀ ਉਮਰ ਪਚਾਨਵੇਂ ਸਾਲ ਦੀ ਹੋ ਗਈ ਸੀ, ਪਰ ਉਹ ਖੂੰਡੀ ਫੜ ਕੇ ਥੋੜ੍ਹਾ-ਥੋੜ੍ਹਾ ਤੁਰਦਾ ਜ਼ਰੂਰ। ਕੇਵਲ ਕਈ ਦਿਨ ਤੋਂ ਬਿਮਾਰ ਸੀ, ਬਸ ਔਖਾ ਜਿਹਾ ਸਾਹ ਲੈਂਦਾ ਸੀ। ਸਤਵੀਰ ਤੇ ਉਸਦੀ ਟੀਮ ਨੇ ਕੇਵਲ ਦੇ ਘਰ ਜਾ ਕੇ ਸੁਨੇਹਾ ਦਿੱਤਾ, ਪਰ ਰਮੇਸ਼ ਘਰ ਨਹੀਂ ਸੀ ਹੁੰਦਾ। ਉਸ ਦਾ ਮੁੰਡਾ ਸੀ। ਰਮੇਸ਼ ਨੇ ਕੇਵਲ ਦੇ ਜਾਣ ਤੋਂ ਬਾਅਦ ਦੂਜਾ ਵਿਆਹ ਕਰਵਾ ਲਿਆ ਸੀ। ਸਤਵੀਰ ਹੁਣੇ ਵਾਪਸ ਆ ਰਹੇ ਸੀ ਤਾਂ ਰਸਤੇ 'ਚ ਕਿਸੇ ਦਾ ਫੋਨ ਆਇਆ ਕਿ ਕੋਈ ਬੰਦਾ ਸੜਕ ਕਿਨਾਰੇ ਪਿਆ, ਉਸਦੇ ਹੱਥਾਂ ਪੈਰਾਂ ਤੇ ਕੋਹੜ ਹੋਇਆ ਹੈ।
ਸਤਵੀਰ ਹੋਣੀ ਗਏ ਤੇ ਉਸ ਨੂੰ ਰੈਸਕਿਊ ਕੀਤਾ ਤੇ ਆਸ਼ਰਮ ਲੈ ਆਏ। ਉਹ ਬੰਦਾ ਨਾ ਕੁਝ ਬੋਲ ਸਕਦਾ ਸੀ ਨਾ ਸੁਣ। ਵਾਲ ਵਧੇ ਸੀ, ਦਾੜ੍ਹੀ ਵੀ ਇੰਝ ਲੱਗਦੀ ਸੀ ਸਾਲਾਂ ਤੋਂ ਨਹੀਂ ਨਹਾਇਆ ਹੋਵੇ। ਸਤਵੀਰ ਹੋਣਾਂ ਦੀ ਟੀਮ ਨੇ ਨਹਿਲਾਇਆ, ਸਾਫ਼ ਸੁਥਰਾ ਕੀਤਾ ਤੇ ਉਸ ਨੂੰ ਵੀਲ ਚੇਅਰ ਤੇ ਬਿਠਾ ਦਿੱਤਾ। ਉਹ ਬਸ ਇੱਕ ਜਗ੍ਹਾ ਬੈਠਾ ਰਹਿੰਦਾ। ਕੇਵਲ ਨੂੰ ਹਸਪਤਾਲ ਲਿਜਾਣ ਲੱਗੇ। ਜਦੋਂ ਉਸ ਨੂੰ ਸਟ੍ਰੈਚਰ ਤੇ ਪਾ ਕੇ ਲਿਜਾਣ ਲੱਗੇ ਤਾਂ ਉਸ ਦੀ ਨਿਗਾਹ ਉਸ ਬੰਦੇ ਤੇ ਪਈ। ਪਿਓ ਨੇ ਇੱਕ ਪਲ 'ਚ ਆਪਣਾ ਪੁੱਤ ਪਛਾਣ ਲਿਆ। ਜਿਸ ਕੇਵਲ ਦੀ ਆਵਾਜ਼ ਨਹੀਂ ਸੀ ਨਿਕਲ ਰਹੀ, ਉਹ ਉੱਚੀ ਦਿਨੇ ਲੀਰ ਮਾਰ ਕੇ ਬੋਲਿਆ, "ਓਏ ਮੇਰਾ ਪੁੱਤ ਰਮੇਸ਼, ਓਏ ਕੀ ਹੋਇਆ ਮੇਰੇ ਪੁੱਤ ਨੂੰ?" ਕੇਵਲ ਉੱਠ ਕੇ ਬੈਠ ਗਿਆ, ਉਸ ਨੂੰ ਸਹਾਰਾ ਦਿੱਤਾ ਤੇ ਉਹ ਲੜਖੜਾਉਂਦਾ ਆਪਣੇ ਪੁੱਤ ਕੋਲ ਚਲਾ ਗਿਆ। ਰਮੇਸ਼ ਕੁਝ ਨਾ ਬੋਲ ਸਕਦਾ ਸੀ, ਨਾ ਹੀ ਸੁਣ ਸਕਦਾ ਸੀ, ਪਰ ਆ ਪੁਕਾਰ ਨੇ ਜਿਵੇਂ ਉਸ ਨੂੰ ਗੂੜ੍ਹੀ ਨੀਂਦ ਤੋਂ ਜਗਾ ਦਿੱਤਾ ਹੋਵੇ। "ਪਛਾਣਿਆ ਪੁੱਤ ਮੈਨੂੰ?" ਕੇਵਲ ਰੋ ਰਿਹਾ ਸੀ। ਰਮੇਸ਼ ਨੇ ਹਲਕੀ ਜਿਹੀ ਗਰਦਨ ਹਿਲਾਈ। ਹਾਂ। ਮਸਾਂ ਹੱਥ ਉਠਾਏ ਜੋੜੇ, ਆਪਣੀ ਥਲਥਲਾਉਂਦੀ ਜ਼ੁਬਾਨ ਨਾਲ ਬੋਲਿਆ, "ਪਿਤਾ ਜੀ, ਮਾਫ਼ ਕਰ ਦਿਓ, ਮੈਂ ਜੋ ਕੀਤਾ ਉਸ ਦੀ ਸਜ਼ਾ ਮਿਲ ਗਈ।" ਦੋਨੋਂ ਰੋਣ ਲੱਗੇ। "ਮਾਫ਼ ਕੀਤਾ ਪੁੱਤ, ਮਾਫ਼ ਕੀਤਾ।" ਤੇ ਕੇਵਲ ਦਾ ਸਰੀਰ ਬੇਜਾਨ ਹੋ ਗਿਆ। ਉਹ ਰਮੇਸ਼ ਦੀਆਂ ਬਾਹਾਂ 'ਚ ਪਿਆ ਸੀ। ਰਮੇਸ਼ ਰੋ ਰਿਹਾ ਸੀ, ਪਰ ਕੇਵਲ ਹੁਣ ਇਸ ਦੁਨੀਆ ਤੇ ਨਹੀਂ ਰਿਹਾ। ਸ਼ਾਇਦ ਆਪਣੀ ਔਲਾਦ ਨੂੰ ਦੇਖਣ ਲਈ ਉਸਦੇ ਸਾਹ ਅਟਕੇ ਹੋਏ ਸਨ। ਧੰਨਵਾਦ ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।